ਕੇਂਦਰ ਮੁੜ ਕਿਸਾਨਾਂ ਨਾਲ ਗੱਲਬਾਤ ਕਰੇਗੀ। ਪੰਜਾਬ 'ਚ ਖੇਤੀ ਕਾਨੂੰਨਾਂ ਵਿਰੁੱਧ ਸੰਘਰਸ਼ ਕਰ ਰਹੀਆਂ ਕਿਸਾਨ ਜਥੇਬੰਦੀਆਂ ਨੂੰ ਕੇਂਦਰ ਸਰਕਾਰ ਨੇ 13 ਨਵੰਬਰ ਨੂੰ ਦਿੱਲੀ 'ਚ ਮੀਟਿੰਗ ਲਈ ਰਸਮੀ ਸੱਦਾ ਭੇਜਿਆ ਹੈ। ਖੇਤੀ ਮੰਤਰਾਲੇ ਦੇ ਸਕੱਤਰ ਸੁਧਾਂਸ਼ੂ ਪਾਂਡੇ ਵੱਲੋਂ ਭੇਜੇ ਸੱਦੇ ਮੁਤਾਬਕ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਰੇਲ ਮੰਤਰੀ ਪਿਊਸ਼ ਗੋਇਲ ਅਤੇ ਖੇਤੀ ਮੰਤਰੀ ਨਰਿੰਦਰ ਤੋਮਰ ਨਾਲ ਵਿਗਿਆਨ ਭਵਨ 'ਚ ਮੀਟਿੰਗ ਰੱਖੀ ਗਈ ਹੈ। ਕੇਂਦਰੀ ਸੱਦੇ ਨੂੰ ਵਿਚਾਰਨ ਲਈ ਕਿਸਾਨ ਵੀ 12 ਨਵੰਬਰ ਨੂੰ ਚੰਡੀਗੜ੍ਹ 'ਚ ਬੈਠਕ ਕਰ ਰਹੇ ਨੇ। ਪਰ ਇਸ ਦੌਰਾਨ ਅੰਮ੍ਰਿਤਸਰ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਕੇਂਦਰ ਦੀ ਮਨਸ਼ਾ ਉੱਤੇ ਸਵਾਲ ਚੁੱਕੇ ਨੇ। ਹਾਲਾਂਕਿ ਗੱਲਬਾਤ ਲਈ ਖੁਦ ਨੂੰ ਜ਼ਰੂਰ ਰਾਜ਼ੀ ਦੱਸਿਆ।
ਆ ਦੇਖੋ, ਅਸੀਂ ਤਾਂ ਸੰਭਾਵਨਾ ਤਾਂ ਕਿਹਾ ਨਹੀਂ ਜਾਂਦਾ, ਅਸੀਂ ਤਾਂ ਇਹੀ ਆਸ ਰੱਖਾਂਗੇ ਮੋਦੀ ਸਰਕਾਰ ਤਿੰਨ ਖੇਤੀ ਦੇ ਕਾਨੂੰਨ ਵਾਪਸ ਲਵੇ, ਅਸੀਂ ਦੀਵਾਲੀ ਚਿੱਟੀ ਮਨਾਉਣ ਦਾ ਫੈਸਲਾ ਕਰ ਲਾਂਗੇ, ਉਹ ਲੈ ਲੈਣ ਫੈਸਲਾ ਕਰਨ। ਪਰ ਜਿੱਥੋਂ ਤੱਕ ਪੰਜਾਬ ਭਾਜਪਾ ਦਾ ਸਵਾਲ ਹੈ, ਮੈਨੂੰ ਲੱਗਦਾ 8 ਨੂੰ ਗਏ ਸੀਗੇ ਤੇ 9 ਨੂੰ ਮੀਟਿੰਗ ਸੱਦਣੀ ਚਾਹੀਦੀ, 13 ਨੂੰ ਮੀਟਿੰਗ ਖਿੱਚ ਕੇ ਖੜਨਾ ਇਹ ਆਰਥਿਕ ਨਾਕੇਬੰਦੀ ਨੂੰ ਹੋਰ ਲੰਮਾ ਖੜਨ ਵਾਲਾ ਸੀਗਾ ਜੋ ਸਾਨੂੰ ਲੱਗਿਆ। ਮੀਟਿੰਗ ਬੁਲਾਉਣੀ ਚਾਹੀਦੀ, ਗੱਲਬਾਤ ਨਾਲ ਮਸਲੇ ਹੱਲ ਹੁੰਦੇ ਆ, ਅਸੀਂ ਕਦੀ ਗੱਲਬਾਤ ਤੋਂ ਇਨਕਾਰ ਵੀ ਨਹੀਂ ਕਰਦੇ। ਪਰ ਮੈਂ ਕਹਿੰਦਾ ਵੀ ਜਿਹੜੀ ਗੱਲਬਾਤ ਇਕੱਲੇ ਪੰਜਾਬ ਦੀ ਜਥੇਬੰਦੀਆਂ ਨੂੰ ਸੱਦਿਆ ਗਿਆ, ਫਿਰ ਸਾਡੇ ਜਿਹੜੇ ਹੋਰਨਾਂ ਹਰਿਆਣਾ ਵਾ ਜਾਂ ਦੇਸ਼ ਦੇ ਹੋਰ ਸੂਬੇ ਨੇ, ਉਹਨਾਂ ਦੀਆਂ ਜਥੇਬੰਦੀਆਂ ਨੂੰ ਸੱਦਣਾ ਚਾਹੀਦਾ, ਸਾਨੂੰ ਪਾੜਨਾ ਨਹੀਂ ਚਾਹੀਦਾ। ਸਰਕਾਰ ਦੀ ਸ਼ਾਇਦ ਨੀਤੀ ਪਾੜਨ ਵਾਲੀ ਵੀ ਲੱਗ ਰਹੀ ਸਾਨੂੰ। ਅਸੀਂ ਸਮਝਦੇ ਵੀ ਅਸੀਂ ਪੰਜਾਬ ਦੇ ਵੱਡੇ ਹਿੱਤਾਂ ਲਈ ਜਵਾਬਦੇਹ ਹਾਂ ਤੇ ਪੰਜਾਬੀਆਂ ਦੇ ਜਿਹੜੀ ਫੁੱਟ ਪਾਉਣ ਦਾ ਯਤਨ ਕੀਤਾ ਹੈ ਵੀ ਕੋਈ ਵਪਾਰੀ ਵਰਗ ਉਹਨਾਂ ਨੂੰ ਇਹ ਲੱਗੇ ਵੀ ਕਿਸਾਨਾਂ ਦੇ ਅੰਦੋਲਨ ਕੱਢ ਕੇ ਸੜਕੇ ਵਪਾਰ ਦਾ ਨੁਕਸਾਨ ਹੋ ਰਿਹਾ। ਅਸੀਂ ਇਹ ਨਹੀਂ ਸੀ ਚਾਹੁੰਦੇ, ਅਸੀਂ ਪੰਜਾਬ ਦੇ ਵੱਡੇ ਹਿੱਤਾਂ ਨੂੰ ਧਿਆਨ ਵਿੱਚ ਰੱਖਦਿਆਂ ਅਸੀਂ ਇਹ ਫੈਸਲਾ ਕੀਤਾ ਵੀ ਮਾਲ ਗੱਡੀਆਂ ਚੱਲਣੀਆਂ ਚਾਹੀਦੀਆਂ। ਸੋ ਕੇਂਦਰ ਜਿਹੜਾ ਪਾੜਾ ਪਾਉਣਾ ਚਾਹੁੰਦੀ ਸੀ ਪੰਜਾਬੀਆਂ 'ਚ, ਉਹੀ ਪੈਣ ਨਹੀਂ ਦਿੱਤਾ। ਹੁਣ ਪੰਜਾਬ ਦੇ ਵਪਾਰੀ ਨੂੰ, ਪੰਜਾਬ ਦੇ ਸ਼ਹਿਰੀ ਨੂੰ, ਖੇਤੀ ਜਿਹੜੀਆਂ ਕੋਈ ਸਮੱਸਿਆ ਆ ਰਹੀਆਂ, ਜੋ ਕੋਈ ਮੰਡੀ ਦੀਆਂ ਸਮੱਸਿਆ, ਮਾਲ ਢੋ ਢੋਈ, ਉਹਨਾਂ ਨੂੰ ਪਤਾ ਲੱਗ ਗਿਆ ਵੀ ਕੇਂਦਰ ਦੀ ਬਦਨੀਤੀ ਆ, ਉਹ ਜਾਣਬੁੱਝ ਕੇ ਸਾਡੀ ਆਰਥਿਕ ਨਾਕੇਬੰਦੀ ਕਰ ਰਿਹਾ। ਤੇ ਕੱਲ ਨੂੰ ਆਉਣ ਵਾਲੇ ਸਮੇਂ 'ਚ ਤੁਸੀਂ ਵੇਖੋ ਇਹਦਾ ਜਵਾਬ ਵੀ ਲੋਕ ਦੇਣਗੇ ਮੋਦੀ ਸਰਕਾਰ ਨੂੰ।
ਉਧਰ ਬਰਨਾਲਾ ਵਿੱਚ ਕਿਸਾਨਾਂ ਦਾ ਸਾਫ਼ ਕਹਿਣਾ ਹੈ ਕਿ ਉਹਨਾਂ ਦੇ ਆਗੂ ਸਿਰਫ ਕਾਨੂੰਨ ਰੱਦ ਕਰਵਾਉਣ ਲਈ ਦਿੱਲੀ ਨਾਲ ਮੀਟਿੰਗ ਕਰ ਰਹੇ ਨੇ। ਜੇਕਰ ਕਾਨੂੰਨ ਰੱਦ ਨਹੀਂ ਹੁੰਦੇ ਤਾਂ ਉਹ ਤੈਅ ਪ੍ਰੋਗਰਾਮ ਮੁਤਾਬਕ 26 ਅਤੇ 27 ਨਵੰਬਰ ਨੂੰ ਦਿੱਲੀ ਵੱਲ ਵਧਣਗੇ।
ਤੇ ਹੁਣ ਸਾਡੀਆਂ ਕਿਸਾਨ ਜਥੇਬੰਦੀਆਂ 12 ਤਾਰੀਖ ਨੂੰ ਇਸ ਸੱਦੇ ਦੇ ਉੱਤੇ ਵਿਚਾਰ ਕਰਨਗੀਆਂ। ਸਾਡੇ ਮੁੱਖ ਮੁੱਦੇ ਜਿਹੜੇ ਜੋ ਸਾਡੇ ਕੋਲ ਮੈਸੇਜ ਆਇਆ ਉਹ ਇਹੀ ਹੈ ਕਿ ਇਹਨਾਂ ਮੁੱਖ ਮੁੱਦਿਆਂ ਤੇ ਅਸੀਂ ਗੱਲ ਕਰਾਂਗੇ। ਬਿਜਲੀ ਬਿੱਲ 2020 ਤੇ ਤਿੰਨੇ ਕੇਂਦਰੀ ਖੇਤੀ ਬਿੱਲ ਨੇ ਜਿਨ੍ਹਾਂ ਨੂੰ ਰੱਦ ਕਰਾਉਣ ਦੀ ਗੱਲ ਕਰਨਗੇ। ਤੇ ਜੋ ਸਾਡੀ ਕੱਲ ਨੂੰ ਮੀਟਿੰਗ ਹੈ ਚੰਡੀਗੜ੍ਹ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਮਤਲਬ ਹਾਈਐਸਟ ਫੋਰਮ ਦੀ, ਉਹ ਜੋ ਵੀ ਫੈਸਲਾ ਕਰੂਗੀ ਕਿ ਕਿੰਨੇ ਵਿਅਕਤੀ ਜਾਣੇ ਆ, ਕਿਹਨੇ ਕਿਹਨੇ ਜਾਣਾ ਹੈ, ਉਹ ਅਸੀਂ ਉਹਨੂੰ ਪ੍ਰਮਾਣਿਤ ਹੋਊਗਾ। ਤੇ ਆਉਣ ਵਾਲੇ ਸਮੇਂ 'ਚ ਜਿਹੜੇ ਗੱਲ ਹੈ, ਮੈਂ ਪਹਿਲਾਂ ਵੀ ਲੱਗਦਾ ਮੈਨੂੰ ਦੁਖੀ ਮਨ ਨਾਲ ਲੱਗਦਾ ਕਿ ਰਾਜਨਾਥ ਸਿੰਘ ਨੂੰ ਜੇ ਉਹਨੇ ਕਿਹਾ ਸੀ ਕਿ ਮੇਰੇ ਘਰ ਗੱਲ ਹੋਵੇ, ਉਹਨੂੰ ਹੀ ਕਰਨੀ ਚਾਹੀਦੀ ਸੀ। ਲੱਗਦਾ ਕਿ ਸਰਕਾਰ ਸੰਜੀਦਾ ਨਹੀਂ ਗਈ ਤੇ ਇਹ ਹੁਣ ਪਿਊਸ਼ ਗੋਇਲ ਤੇ ਖੇਤੀ ਮੰਤਰੀ ਦੋਨਾਂ ਦਾ ਮਤਲਬ ਪੈਨਲ ਬਣਾਇਆ ਜਿਹੜਾ ਇਹਨਾਂ ਨਾਲ ਗੱਲ ਕਰੂਗਾ। ਉਹ ਗੱਲ ਦਾ ਸਿੱਟਾ ਕੀ ਨਿਕਲਦਾ, ਸਾਨੂੰ ਸਮਝਿਆ ਕਿ ਥੋੜੀ ਜਿਹੀ ਪੇਤਲੀ ਹੋ ਗਈ ਜੇ ਰਾਜਨਾਥ ਸਿੰਘ ਪਿੱਛੇ ਹਟਿਆ, ਕੋਈ ਕਾਰਨ ਹੈ। ਤੇ ਇਸ ਦੇ ਵਿੱਚੋਂ ਘੱਟੋ ਘੱਟ ਅਸੀਂ ਜ਼ਰੂਰ ਚਾਹਾਂਗੇ ਕਿ ਜੇ ਇਹਦਾ ਸੌਖਾਵਾਂ ਮਾਹੌਲ ਬਣਾਉਣਾ ਹੈ ਤਾਂ ਰੇਲਾਂ ਜ਼ਰੂਰ ਚਾਲੂ ਕੀਤੀਆਂ ਜਾਣ।
ਤਿੰਨ ਆਰਡੀਨੈਂਸ ਉਹ ਵਾਪਸ ਕਰਾਉਣੇ ਤੇ 2020 ਜਿਹੜਾ ਐਕਟ ਬਣਾਇਆ ਨਾ ਬਿਜਲੀ ਦਾ, ਜਿਹੜਾ ਬਿਜਲੀ ਹੋਰ ਵੀ ਪ੍ਰਾਈਵੇਟ ਅਦਾਰਿਆਂ ਨੂੰ ਸੌਂਪੀ ਆ, ਉਸ ਦਾ ਤੇ ਚਾਰੇ ਇਹ ਜਿਹੜੇ ਐਕਟ ਤਿਆਰ ਕੀਤੇ ਨੇ ਸਰਕਾਰ ਨੇ, ਚਾਰੇ ਐਕਟ ਵਾਪਸ ਕਰਾਉਣ ਦੀ ਗੱਲ ਆ, ਨਾ ਕਿ ਕੋਈ ਵਿੱਚ ਸੋਧ ਕਰਾਉਣਾ। ਅਸੀਂ ਸੋਧ ਨਹੀਂ ਕਰਾਉਣੀ, ਅਸੀਂ ਇਹ ਚਾਰੇ ਕਾਨੂੰਨ ਰੱਦ ਕਰਾਉਣ ਦੇ ਵਾਸਤੇ ਦਿੱਲੀ ਨਾਲ ਮੀਟਿੰਗ ਕਰਨਗੇ ਸਾਡੇ ਆਗੂ। ਅਤੇ ਜੇ ਇਹ ਕੋਈ ਬੇਸਿੱਟਾ ਰਹਿੰਦੀ ਆ, ਫਿਰ ਜਿਹੜਾ ਸਾਡੇ ਪ੍ਰੋਗਰਾਮ ਦਿੱਲੀ ਨੂੰ ਦਿੱਤੇ ਹੋਏ ਨੇ, ਉਹ ਦਿੱਲੀ ਨੂੰ ਅਸੀਂ ਬੰਦ ਕਰਾਂਗੇ ਉਸ ਉੱਤੇ। ਹਾਂ, ਕੱਲ੍ਹ ਨੂੰ ਸਾਡੀ 12 ਤਰੀਕ ਨੂੰ ਪੰਜਾਬ ਦੀਆਂ ਜਿਹੜੀਆਂ 29 ਕਿਸਾਨ ਜਥੇਬੰਦੀਆਂ ਦਾ ਇੱਕ ਹੈਗਾ, ਉਹ 29 ਦੀਆਂ 29 ਮੀਟਿੰਗ ਕਰ ਰਹੇ ਨੇ ਚੰਡੀਗੜ੍ਹ ਦੇ ਵਿੱਚ। ਉਸ ਦੇ ਵਿੱਚ ਕਿੰਨੇ ਬੰਦੇ ਗਾਹਾਂ ਭੇਜਣੇ ਨੇ ਸੈਂਟਰ ਨਾਲ ਗੱਲ ਕਰਨ ਵਾਸਤੇ, ਉਹ ਤੈਅ ਕੀਤਾ ਜਾਣਾਗਾ। ਨਹੀਂ, ਸਾਨੂੰ ਹਜੇ ਨਹੀਂ ਲੱਗਦਾ, ਜਿਵੇਂ ਸਰਕਾਰ ਦੀਆਂ ਚਾਲਾਂ ਹੁੰਦੀਆਂ ਨੇ, ਕੁਛ ਮੀਟਿੰਗ ਬੁਲਾ ਕੇ ਉਹਦੇ 'ਚ ਕਹਿ ਦੇਣਾ ਵੀ ਅਸੀਂ ਇਹਦੇ 'ਚ ਸੋਧ ਕਰ ਦੇਣਾ ਜੀ, ਫਲਾਨਾ ਕਰ ਦੇਣਾ, ਧਮਕਾ ਕਰ ਲਾਰੇ ਲੱਪੇ ਲਾ ਕੇ, ਕਿਉਂਕਿ ਪਿੱਛੇ ਤੋਂ ਤੁਹਾਨੂੰ ਤੁਸੀਂ ਦੇਖਿਆ ਰੇਲਵੇ ਟਰੈਕ ਖਾਲੀ ਪਏ ਨੇ, ਟ੍ਰੇਨਾਂ ਚਲਾਉਣ ਦਾ ਬਹਾਨਾ ਲੈ ਰੱਖਿਆ ਵੀ ਕਿਸਾਨ ਟ੍ਰੇਨਾਂ ਤੇ ਬੈਠੇ ਨੇ, ਜਦੋਂ ਕਿ ਇੱਕ ਵੀ ਕਿਸਾਨ ਟ੍ਰੇਨ ਤੇ ਲਾਈਨ ਤੇ ਨਹੀਂ ਹੈਗਾ।
ਇਹਦੇ ਲਈ ਹੁਣ ਸਾਨੂੰ ਪਤਾ ਲੱਗਿਆ ਵੀ ਇਹ ਕੇਂਦਰ ਨੇ ਦੋ ਮੰਤਰੀਆਂ ਦੀ ਜ਼ਿੰਮੇਵਾਰੀ ਲਾਈ ਹੈ, ਇੱਕ ਖੇਤੀਬਾੜੀ ਮੰਤਰੀ ਦੀ, ਇੱਕ ਰੇਲ ਮੰਤਰੀ ਦੀ, ਜਿਹਦੇ ਵਿੱਚ ਰਾਜਨਾਥ ਨੇ ਪਹਿਲਾਂ ਜਦੋਂ ਇਹਨਾਂ ਦਾ ਪੰਜਾਬ ਦੀ ਟੀਮ ਰਾਜਨਾਥ ਕੋਲੇ ਗਈ, ਰਾਜਨਾਥ ਕਹਿੰਦਾ ਸੀ ਵੀ ਮੇਰੇ ਘਰੇ ਬੈਠ ਕੇ ਮੀਟਿੰਗ ਹੋਊਗੀ। ਰਾਜਨਾਥ ਥੋੜਾ ਜਿਹਾ ਪਿੱਛੇ ਹਟ ਗਿਆ। ਇਸ ਤੋਂ ਸਾਡੇ ਮਨਾਂ ਦੇ ਵਿੱਚ ਵੀ ਸ਼ੰਕਾ ਗਈ ਵੀ ਇਹ ਜਿਹੜਾ ਰਾਜਨਾਥ ਪਿੱਛੇ ਹਟ ਗਿਆ ਵੀ ਹੋ ਸਕਦਾ ਇਹ ਜਿਹੜੀ ਮੀਟਿੰਗ ਆ ਬੇਸਿੱਟਾ ਰਹੇ, ਪਰ ਉਹਦੇ ਬਾਰੇ ਅਸੀਂ ਆਉਣ ਵਾਲੇ ਸਮੇਂ ਬਾਰੇ ਪਹਿਲਾਂ ਨਹੀਂ ਕਿਹਾ ਜਾ ਸਕਦਾ। ਜੇ ਜਿੰਨਾ ਚਿਰ ਇਹ ਜੇ ਤਾਂ ਇਹ ਬਿੱਲ ਆ ਜਿਹੜੇ ਕੇਂਦਰ ਸਰਕਾਰ ਰੱਦ ਕਰਦੀ ਹੈ ਤਾਂ ਕਿਸਾਨ ਇਹਦੇ ਨਾਲ ਸਹਿਮਤ ਨੇ, ਜੇ ਕੇਂਦਰ ਸਰਕਾਰ ਰੱਦ ਨਹੀਂ ਕਰਦੀ ਤਾਂ ਫਿਰ ਸਾਡਾ ਦਿੱਲੀ ਨੂੰ 26 ਤੇ 27 ਤਰੀਕ ਦਾ ਸੱਦਾ ਦਿੱਤਾ ਵਾ। ਅਣਮਿੱਥੇ ਸਮੇਂ ਲਈ ਪੰਜਾਬ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਵਿੱਚ ਟਰੈਕਟਰ, ਟਰਾਲੀਆਂ ਤੇ ਮੋਟਰਸਾਈਕਲਾਂ ਤੇ ਜੀਪਾਂ ਤੇ ਪੰਜਾਬ ਦੇ ਜਿਹੜੇ ਕਿਸਾਨ ਨੇ ਦਿੱਲੀ ਨੂੰ ਕੂਚ ਕਰਨਗੇ।
ਇਸ ਦੌਰਾਨ ਅੰਮ੍ਰਿਤਸਰ 'ਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਇਸ ਵਾਰ ਕਾਲੀ ਦੀਵਾਲੀ ਮਨਾਉਣ ਦਾ ਫੈਸਲਾ ਕੀਤਾ ਹੈ। ਇਸ ਦੇ ਲਈ ਹਰ ਤਰ੍ਹਾਂ ਦੇ ਤਬਕੇ ਨਾਲ ਸੰਬੰਧਿਤ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ।
ਦੇਖੋ, ਇੱਕ ਤਾਂ ਸਵੇਰੇ ਅਸੀਂ ਬੱਸ ਸਟੈਂਡ ਤੋਂ ਜਿਹੜਾ ਆਪਣਾ ਕੌਮੀ ਪੱਧਰ ਦਾ ਬੱਸ ਸਟੈਂਡ ਅੰਮ੍ਰਿਤਸਰ, ਉੱਥੋਂ ਸ਼ੁਰੂਆਤ ਕੀਤੀ ਆ। ਜਿਹੜੇ ਆਪਣੇ ਕਨੈਕਟਰ ਬੱਸ, ਉਹਨਾਂ ਦੇ ਪ੍ਰਾਈਵੇਟ ਬੱਸਾਂ ਦੇ ਜਿਹੜੇ ਐਸੋਸੀਏਸ਼ਨ ਦੇ ਆਗੂ ਸਾਹਿਬਾਨ ਅਜੇ ਵੀ ਸਾਡੇ ਨਾਲ ਖੜੇ ਨੇ, ਉੱਥੇ ਕਰਕੇ ਆਏ ਸੁਬਾਹ। ਹੁਣ ਅਸੀਂ ਬਾਰ ਐਸੋਸੀਏਸ਼ਨ ਅੰਮ੍ਰਿਤਸਰ ਵਿੱਚ ਖੜੇ ਆ। ਇੱਥੇ ਬਾਰ ਦੇ ਸਾਰੇ ਆਗੂ ਸਾਹਿਬਾਨ ਨੇ, ਵਕੀਲਾਂ ਨੇ ਸਹਿਯੋਗ ਕੀਤਾ। ਚੈਂਬਰਾਂ ਤੇ ਅਸੀਂ ਪੋਸਟਰ ਵੀ ਲਾਏ ਆ, ਕਾਲੇ ਝੰਡੇ ਵੀ ਲਾਏ ਆ। ਦੂਸਰਾ, ਇਹ ਦੋ ਪ੍ਰੋਗਰਾਮ ਅੱਜ ਅਸੀਂ ਕੀਤੇ ਆ। ਕੱਲ ਅਸੀਂ ਕੋਈ ਬਾਜ਼ਾਰ ਦਾ ਚੋਣ ਕਰਕੇ ਤੇ ਜਿਹੜੇ ਸ਼ਹਿਰੀ ਬੰਦੇ ਆ ਉਹਨਾਂ ਦੀਆਂ ਦੁਕਾਨਾਂ ਤੇ ਹੋਰਨਾਂ ਥਾਨਾਂ ਤੇ ਵੀ ਲਾਵਾਂਗੇ। ਪਰਸੋਂ ਜੋ ਸਾਨੂੰ ਲੱਗਦਾ ਪਿਆ ਸੀ ਸ਼ਾਇਦ ਇੰਡੀਆ ਗੇਟ ਚੌਂਕ ਤੇ ਇਹ ਪ੍ਰੋਗਰਾਮ ਵੱਡਾ ਕਰਕੇ ਮੋਦੀ ਸਰਕਾਰ ਦੀ ਅਰਥੀ ਫੂਕਾਂਗੇ ਤੇ 14 ਨੂੰ ਪੂਰੇ ਪੰਜਾਬ ਦੇ ਪਿੰਡਾਂ ਵਿੱਚ ਮੋਦੀ ਸਰਕਾਰ ਦੀਆਂ ਅਰਥੀਆਂ ਫੂਕ ਕੇ ਕਾਲੀ ਦੀਵਾਲੀ ਜਿਹੜੀ ਆ ਪੂਰੀ ਜ਼ੋਰ ਨਾਲ ਮਨਾਈ ਜਾਊਗੀ। ਹਰ ਤਬਕਾ ਜੇ ਹਮਾਇਤ ਕਰ ਰਿਹਾ ਵਾ, ਜੇ ਦੁਕਾਨਦਾਰ ਤੇ ਬੈਠਾ ਦੁਕਾਨਦਾਰ ਕਹਿੰਦਾ ਮੈਂ ਤੁਹਾਡੇ ਨਾਲ ਆ, ਵਕੀਲ ਦੇ ਚੈਂਬਰ 'ਚ ਬੈਠਾ ਵਕੀਲ ਕਹਿੰਦਾ ਮੈਂ ਤੁਹਾਡੇ ਨਾਲ ਆ, ਡਾਕਟਰ ਆਪਣੀ ਕਲੀਨਿਕ 'ਚ ਬੈਠਾ ਕਹਿੰਦਾ ਮੈਂ ਤੁਹਾਡੇ ਨਾਲ ਆ, ਡਰਾਈਵਰ ਆਪਣੀ ਗੱਡੀ ਚਲਾਉਂਦੀ ਕਹਿੰਦਾ ਮੈਂ ਤੁਹਾਡੇ ਨਾਲ ਆ, ਕੰਡਕਟਰ ਆਪਦੀਆਂ ਬੱਸ ਦੀਆਂ ਟਿਕਟਾਂ ਕੱਟਦਾ ਕਹਿੰਦਾ ਮੈਂ ਤੁਹਾਡੇ ਨਾਲ। ਇਸ ਤਰੀਕੇ ਨਾਲ ਹੋਰ ਤਬਕੇ, ਇਹਦਾ ਮਤਲਬ ਉਹਨਾਂ ਨੂੰ ਕੁਛ ਤਾਂ ਸਮਝ ਆਈ ਆ, ਸਮਝ ਤੋਂ ਬਗੈਰ ਤਾਂ ਕੋਈ ਸਪੋਰਟ ਨਹੀਂ ਕਰਦਾ ਹੁੰਦਾ। ਸੋ ਇਸ ਕਰਕੇ ਕਿਉਂਕਿ ਪੰਜਾਬ ਦਾ ਅਰਥਚਾਰਾ ਖੇਤੀ ਪ੍ਰਧਾਨ ਅਰਥਚਾਰਾ ਵਾ, ਜੇ ਖੇਤੀ ਮਾਰੀ ਗਈ ਤੇ ਇਹਦੇ ਨਾਲ ਜੁੜਿਆ ਹੋਇਆ ਸਾਰਾ ਸਿਸਟਮ ਫੇਲ ਹੋਣਾ ਵਾ। ਅੱਜ ਵੀ ਅੰਮ੍ਰਿਤਸਰ ਦੇ ਵਿੱਚ ਵੇਖੋ ਤੇ ਲੱਖਾਂ ਲੋਕ ਆਏ ਹੋਣਗੇ ਖਰੀਦੋ ਫਰੋਖਤ ਕਰਨ, ਜੇ ਖਪਤਕਾਰ ਕੋਲ ਪੈਸਾ ਹੀ ਨਹੀਂ ਹੈਗਾ ਤੇ ਮਤਲਬ ਪੰਜਾਬ ਦੇ ਬਾਜ਼ਾਰ ਕਿੱਥੋਂ ਚੱਲਣਗੇ? ਇਸ ਕਰਕੇ ਉਹ ਖੇਤੀ ਦੀ ਅਹਿਮੀਅਤ ਨੂੰ ਸਮਝਦੇ ਹੋਏ ਸਾਰਾ ਪੰਜਾਬ ਸਾਡਾ ਸਹਿਯੋਗੀ ਬਣ ਰਿਹਾ ਤੇ ਪਹਿਲੋਂ ਵੀ ਸਹਿਯੋਗ ਦਿੱਤਾ ਤੇ ਗਾਂਹ ਉਹ ਦੀਵਾਲੀ ਵਾਲੇ ਇਸ ਮਸਲੇ ਤੇ ਵੀ ਸਾਡੇ ਨਾਲ ਖੜੂਗਾ।
ਹਾਲਾਂਕਿ ਬਰਨਾਲਾ ਦੀਆਂ ਕਿਸਾਨ ਧਿਰਾਂ ਇੱਕਮਤ ਨਹੀਂ ਕਿ ਦੀਵਾਲੀ ਆਮ ਦੀ ਤਰ੍ਹਾਂ ਮਨਾਉਣੀ ਹੈ ਜਾਂ ਫਿਰ ਕਾਲੀ।
ਜੋ ਦੀਵਾਲੀ ਆ ਗਈ, ਦੀਵਾਲੀ ਦੇ ਵਿੱਚ ਅਸੀਂ ਕਿਹੜਾ ਕੋਈ ਮਤਲਬ ਹੋਵਾਂਗੇ ਜਾਂ ਸਾਡੇ ਪੰਜਾਬ ਦੇ ਵਿੱਚ ਕੋਈ ਪੈਦਾ ਨਹੀਂ ਹੁੰਦਾ, ਸਾਰਾ ਕੁਝ ਸਾਡੇ ਕੋਲ ਆ, ਅਸੀਂ ਆਪ ਰਾਜੀ ਆਂਗੇ, ਅਸੀਂ ਦੀਵਾਲੀ ਵਧੀਆ ਮਨਾਵਾਂਗੇ। ਸਾਨੂੰ ਕੀ ਲੋੜ ਆ ਕਾਲੀ ਦੀਵਾਲੀ ਮਨਾਉਣ ਦੀ? ਅਸੀਂ ਜਲੇਬੀਆਂ ਸਭ ਕੁਝ ਬਣਾਵਾਂਗੇ, ਸਾਨੂੰ ਕੀ ਉਹ ਹੈਗਾ, ਸਾਡੇ ਕੋਲੇ ਸਭ ਕੁਝ ਆ, ਸਾਡੇ ਕੋਲੇ ਮਤਲਬ ਜੋ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਦੁੱਧ ਆ, ਸਾਰਾ ਕੁਛ ਹੈਗਾ। ਅਸੀਂ ਦੀਵਾਲੀ ਕਿਉਂ ਕਾਲੀ ਮਨਾਵਾਂਗੇ? ਕਾਲੀ ਉਹ ਮਨਾਉਣਗੇ ਜਿਨ੍ਹਾਂ ਨੂੰ ਦੁੱਖ ਹੈਗਾ।
ਸਾਰੇ ਲੋਕ ਇਸ ਗੱਲ ਦੇ ਮੂਡ 'ਚ ਹੈ ਵੀ ਅਸੀਂ ਦੀਵਾਲੀ ਜਿੰਨੇ ਤਿਉਹਾਰ ਆ, ਦੁਸਹਿਰਾ ਦੇਖੋ ਲੋਕਾਂ ਨੇ ਦੂਜੇ ਲੋਟ ਮਨਾਇਆ, ਦੀਵਾਲੀ ਵੀ ਹੈ ਜਿਹੜੀ ਉਹ ਕਾਲੀ ਮਨਾਉਣਗੇ, ਕਿਉਂਕਿ ਜਦੋਂ ਲੋਕਾਂ ਦੀ ਜ਼ਿੰਦਗੀ ਦਾ ਜਿਹੜਾ ਉਹ ਪੂਰਾ ਸਰਮਾਇਆ ਉਹ ਅੱਜ ਮੋਦੀ ਸਰਕਾਰ ਨੇ ਪੂਰਾ ਦੇਸ਼ ਵੇਚਤਾ। ਹੁਣ ਸਾਡੀਆਂ ਦੀਵਾਲੀਆਂ ਕਾਹਦੀਆਂ ਰਹੀਆਂ, ਕਾਹਦੇ ਤਿਉਹਾਰ ਨੇ ਸਾਡੇ?
ਚਾਹੇ ਕੁਝ ਬਿੰਦੂਆਂ ਤੇ ਮਤਭੇਦ ਜ਼ਰੂਰ ਨੇ, ਪਰ ਕਿਸਾਨ ਕੇਂਦਰ ਦੇ ਖੇਤੀ ਕਾਨੂੰਨ ਨੂੰ ਲੈ ਕੇ ਇੱਕਮਤ ਨੇ। ਉਹ ਹੈ ਕੇਂਦਰੀ ਖੇਤੀ ਕਾਨੂੰਨ ਰੱਦ ਕਰਵਾਉਣਾ, ਜਿਸ ਦੇ ਲਈ ਕੋਈ ਰਸਤਾ ਕੱਢਣ ਨੂੰ ਲੈ ਕੇ 13 ਨਵੰਬਰ ਨੂੰ ਦਿੱਲੀ 'ਚ ਮੀਟਿੰਗ ਹੈ। ਹਾਲਾਂਕਿ ਇਸ ਤੋਂ ਪਹਿਲਾਂ 14 ਅਕਤੂਬਰ ਨੂੰ ਦਿੱਲੀ 'ਚ ਕੇਂਦਰ ਨਾਲ ਕਿਸਾਨਾਂ ਦੀ ਮੀਟਿੰਗ ਬੇਸਿੱਟਾ ਰਹੀ ਸੀ। 8 ਅਕਤੂਬਰ ਲਈ ਕੇਂਦਰ ਨਾਲ ਗੱਲਬਾਤ ਦਾ ਸੱਦਾ ਕਿਸਾਨਾਂ ਨੇ ਠੁਕਰਾ ਦਿੱਤਾ ਸੀ। ਇਸ ਸਭ ਵਿੱਚ ਕੇਂਦਰ ਦੇ ਮੁੜ ਸੱਦੇ ਬਾਅਦ ਕੋਈ ਵਿਚਲਾ ਰਸਤਾ ਨਿਕਲਣ ਦੀ ਉਮੀਦ ਬਣੀ ਹੈ।